ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਦੇ ਵਿੱਚ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਦਿਨ ਹੈਗਾ ਜੀ ਅੱਜ ਸ਼ਨੀਵਾਰ ਤੇ ਤਰੀਕ ਹੈਗੀ ਹੈ 20 ਸਤੰਬਰ। ਹਰਮਨ ਦਾ ਹੈਗਾ ਅੱਜ ਹੈਪੀ ਬਰਥਡੇ ਜੀ ਤੇ ਹਰਮਨ ਨੂੰ ਬਹੁਤ ਬਹੁਤ ਪਰਮਾਤਮਾ ਤੰਦਰੁਸਤੀਆਂ ਬਖਸ਼ਣ, ਲੰਬੀਆਂ ਲੰਬੀਆਂ ਉਮਰਾਂ ਦੇਣ ਜੀ। ਹਰਮਨ ਦਾ ਹੈਗਾ ਹੈਪੀ ਬਰਥਡੇ। ਸਾਰਿਆਂ ਤੋਂ ਪਹਿਲਾਂ ਅਸੀਂ ਮਾਰਨਿੰਗ ਗਏ ਗੁਰੂ ਘਰ ਜੀ। ਗੁਰੂ ਘਰ ਜਾ ਕੇ ਅਸੀਂ ਮੱਥਾ ਟੇਕਿਆ ਮਾਂ ਪੁੱਤਾਂ ਨੇ, ਹੈ ਨਾ। ਮੱਥਾ ਟੇਕ ਕੇ ਫਿਰ ਘਰੇ ਆ ਕੇ ਮੈਂ ਬਣਾਇਆ ਜੀ ਪ੍ਰਸਾਦ ਕੜਾਹ। ਜਿਵੇਂ ਸਾਡੀ ਦਾਦੀਆਂ ਹਨ ਘਰੇ ਘਰੇ ਐਵੇਂ ਜੇ ਕੋਈ ਸਾਡੇ ਜਨਮ ਦਿਨ ਵੇਲੇ ਕੜਾਹ ਪ੍ਰਸਾਦ ਹੀ ਬਣਾਉਂਦੀਆਂ ਹੁੰਦੀਆਂ ਸੀ, ਹੈ ਨਾ। ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਆਪਾਂ ਵੀ ਬਿਲਕੁਲ ਸਿੰਪਲ ਸਾਦਗੀ ਨਾਲ ਹੀ ਮਨਾਉਣਾ, ਹੈ ਨਾ। ਤੇ ਅਸੀਂ ਘਰੇ ਆ ਕੇ ਜੀ ਬਣਾਇਆ ਕੜਾਹ ਪ੍ਰਸਾਦ ਤੇ ਦੇਸੀ ਘਿਓ ਦਾ। ਆਪਾਂ ਹਰਮਨ ਨੂੰ ਮੈਂ ਇਹ ਕਈ ਦਿਨਾਂ ਤੋਂ ਕਹਿ ਰਹੀ ਸੀ, ਉਹ ਵੀ ਕਹਿੰਦਾ ਸੀ, ਕਹਿੰਦਾ ਮੰਮੀ ਐਤਕੀ ਮੈਂ ਕੇਕ ਨਹੀਂ ਲੈ ਕੇ ਆਉਣਾ। ਤੇ ਆਪਾਂ ਐਤਕੀ ਕੇਕ ਦਾ ਨਹੀਂ ਕੀਤਾ ਜੀ, ਸਿਰਫ ਪ੍ਰਸਾਦ ਤੇ ਕੜਾਹ ਬਣਾਇਆ, ਕੜਾਹ ਪ੍ਰਸਾਦ ਬਣਾ ਲਿਆ ਆਪਾਂ ਨੇ ਘਰੇ ਦੇਸੀ ਘਿਓ ਦਾ, ਠੀਕ ਹੈ ਜੀ। ਤੇ ਇੱਕ ਪਾਸੇ ਹਰਮਨ ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ ਹੈ। ਟਾਈਮ ਹੋ ਚੁੱਕਿਆ ਸੀ 8, 8:30 ਵੱਜ ਚੁੱਕੇ ਸੀ। ਫਿਰ ਇਹਨੂੰ ਹਰਮਨ ਨੂੰ ਵੀ, ਹੈ ਨਾ, ਮੈਂ ਇੱਕ ਪਾਸੇ ਰੱਖ ਲਿਆ ਸੀ ਤਵਾ ਸਿਲੰਡਰ ਦੇ ਉੱਪਰ, ਗੈਸ ਦੇ ਉੱਪਰ, ਸੌਰੀ, ਸਿਲੰਡਰ ਦੇ ਉੱਪਰ ਨਹੀਂ, ਗੈਸ ਦੇ ਉੱਪਰ ਰੱਖਿਆ ਸੀਗਾ ਤਵਾ। ਤੇ ਤਵੇ 'ਤੇ ਮੈਂ ਕਿਹਾ ਚਲੋ ਇੱਕ ਸਾਈਡ ਰੋਟੀ ਬਣਾ ਲਊ। ਡਿਮ ਗੈਸ ਕਰਕੇ ਇੱਕ ਸਾਈਡ ਮੈਂ ਫਰਾਈ ਪੈਨ ਦੇ ਵਿੱਚ ਘਿਓ ਪਾ ਕੇ ਰੱਖਤਾ ਸੀ। ਉੱਧਰ ਘਿਓ ਆਪਣਾ ਗਰਮ ਹੋ ਚੁੱਕਿਆ ਸੀ। ਪਾ ਲਿਆ ਸੀਗਾ ਜੀ ਆਪਾਂ ਨੇ ਆਟਾ ਤੇ ਆਟਾ ਮੈਂ ਕਿਹਾ ਚਲੋ ਡਿਮ ਗੈਸ ਕਰਕੇ ਰੱਖ ਦਿੰਦੀ ਹਾਂ, ਇੱਕ ਦੂਜੇ ਗੈਸ 'ਤੇ ਮੈਂ ਰੋਟੀ ਬਣਾ ਲੂੰਗੀ ਹਰਮਨ ਲਈ ਤੇ ਇੱਕ 'ਤੇ ਮੇਰਾ ਡਿਮ ਗੈਸ 'ਤੇ ਆਟਾ ਜਿਹੜਾ ਉਹ ਭੁੰਨਿਆ ਜਾਊਗਾ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਆਪਾਂ ਇੱਕ ਗੈਸ 'ਤੇ ਰੱਖ ਲਿਆ ਸੀ ਪ੍ਰਸਾਦ ਕੜਾਹ ਬਣਾਉਣ ਲਈ ਤੇ ਇੱਕ ਗੈਸ 'ਤੇ ਮੈਂ ਰੱਖਿਆ ਸੀਗਾ ਜੀ ਤਵਾ ਰੋਟੀ ਬਣਾਉਣ ਲਈ, ਕਿਉਂਕਿ ਹਰਮਨ ਨੇ ਅੱਜ ਗਾਹ ਪਾਇਆ ਪਿਆ ਸੀ, ਕਹਿੰਦਾ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ। ਤੇ ਚਲੋ ਮੈਂ ਇੱਧਰਲੀ ਇੱਧਰ ਰੱਖਤਾ ਸੀਗਾ ਹੁਣ ਆਟਾ ਵਗੈਰਾ ਪਾ ਕੇ ਆਪਣਾ ਫਰਾਈ ਪੈਨ ਦੇ ਵਿੱਚ। ਮੈਨੂੰ ਇਹ ਲੱਗਿਆ ਸੀਗਾ ਵੀ ਹੈ ਨਾ ਘਿਓ ਥੋੜ੍ਹਾ, ਤਾਂ ਮੈਂ ਥੋੜ੍ਹਾ ਘਿਓ ਹੋਰ ਪਾਤਾ ਇੱਧਰ ਤਵੇ 'ਤੇ ਗਰਮ ਕਰਕੇ ਨਾ ਘਿਓ ਮੈਂ ਥੋੜ੍ਹਾ ਹੋਰ ਪਾਤਾ ਸੀਗਾ ਜੀ। ਤੇ ਇੱਧਰ ਬਣਾਉਣ ਲੱਗੀ ਸੀ ਹਰਮਨ ਲਈ ਜੀ ਦੇਸੀ ਘਿਓ ਦੇ ਪਰੌਂਠੇ। ਕਹਿੰਦਾ ਮੈਂ ਨੂਣ ਮਿਰਚਾਂ ਵਾਲੇ ਪਰੌਂਠੇ ਖਾਣੇ ਨੇ, ਅੱਜ ਕਾਫੀ ਦਿਨ ਹੋ ਗਏ ਸੀ। ਬਹੁਤ ਖੁਸ਼ ਹੋ ਕੇ ਖਾਂਦਾ ਇਹ ਪਰੌਂਠੇ ਵੀ, ਕਹਿੰਦਾ ਮੰਮੀ ਚੌਰਸ ਬਣਾਇਓ, ਜਿਹੜੇ ਚੌਰਸ ਹੁੰਦੇ ਨੇ, ਮੈਂ ਸਿੰਪਲ ਨਹੀਂ ਖਾਣੇ ਹੈਗੇ। ਤੇ ਇੱਧਰ ਮੈਂ ਲੱਗ ਗਈ ਸੀ ਇਹਦੇ ਲਈ ਪਰੌਂਠੇ ਬਣਾਉਣ ਨੂਣ ਮਿਰਚ ਵਿੱਚ ਹੀ ਪਾ ਕੇ। ਮੈਂ ਨਾ ਆਟੇ ਦੇ ਵਿੱਚ ਨਹੀਂ ਗੁੰਨਿਆ ਸੀਗਾ, ਨਾ ਹੀ ਇਹ ਆਟੇ ਦੇ ਵਿੱਚ ਗੁੰਨਣ ਦਿੰਦਾ ਨੂਣ ਮਿਰਚ। ਫਿਰ ਕਹਿੰਦਾ ਅਲੱਗ ਤੋਂ ਉੱਤੇ ਪਾਓ ਸਿੰਪਲ ਰੋਟੀ ਦੇ ਨੂਣ ਮਿਰਚ, ਫਿਰ ਉਹਦਾ ਪਰੌਂਠਾ ਬਣਾਓ। ਤੇ ਇਹਦੇ ਲਈ ਬਣਾ ਰਹੀ ਸੀ ਮੈਂ ਨਾਲ ਨਾਲ ਹੀ ਪਰੌਂਠੇ। ਇੱਧਰ ਡਿਮ ਗੈਸ 'ਤੇ ਆਪਣਾ ਬਣ ਰਿਹਾ ਸੀ ਕੜਾਹ ਪ੍ਰਸਾਦ, ਹੈ ਨਾ। ਤੇ ਚਲੋ ਆਪਾਂ ਮੈਂ ਕਿਹਾ ਇਹਨੂੰ ਰੋਟੀ ਦਿੱਤੀ ਜਾਊ ਨਾਲ ਦੀ ਨਾਲ ਹੀ ਤੇ ਨਾਲ ਦੀ ਨਾਲ ਆਪਾਂ ਪ੍ਰਸਾਦ ਬਣਾ ਲੈਂਦੇ ਹਾਂ ਕੋਲੇ ਖੜ੍ਹ ਕੇ, ਕਿਉਂਕਿ ਜੇ ਤੇਜ਼ ਗੈਸ ਕਰਦੇ ਆ ਨਾ ਆਪਾਂ ਜਦੋਂ ਕੜਾਹ ਪ੍ਰਸਾਦ ਬਣਾਉਂਦੇ ਹਾਂ, ਫਿਰ ਉਹ ਆਟਾ ਜਿਹੜਾ ਆਟੇ ਦੀ ਥੋੜ੍ਹੀ ਕਚਿਆਣ ਜਿਹੀ ਰਹਿ ਜਾਂਦੀ ਆ। ਤਾਂ ਕਰਕੇ ਜਿਹੜਾ ਪ੍ਰਸਾਦ ਆ ਉਹ ਬਿਲਕੁਲ ਡਿਮ ਗੈਸ 'ਤੇ ਮੈਂ ਉਹ ਕੀਤਾ, ਨਾਲ ਦੀ ਨਾਲ ਹੀ ਉਹਦੇ ਵਿੱਚ ਕੜਛੀ ਫੇਰ ਰਹੀ ਸੀਗੀ ਵੀ ਨੀਚੇ ਨਾ ਲੱਗ ਜਾਵੇ। ਠੀਕ ਹੈ ਜੀ। ਇੱਧਰ ਹਰਮਨ ਦੇ ਪਰੌਂਠੇ ਚੱਲ ਰਹੇ ਸੀਗੇ, ਬਣ ਗਏ ਸੀ ਉਹਦੇ ਪਰੌਂਠੇ। ਉਹਨੇ ਖਾਣੇ ਸੀਗੇ ਮਲਾਈ ਦੇ ਨਾਲ ਨੂਣ ਮਿਰਚਾਂ ਵਾਲੇ ਪਰੌਂਠੇ ਤੇ ਆਪਾਂ ਨੂਣ ਮਿਰਚਾਂ ਵਾਲੇ ਪਰੌਂਠੇ ਕਰ ਲਏ ਸੀਗੇ ਜੀ ਰੈਡੀ।
ਮੈਂ ਆਪ ਦੇ ਵੀ ਮੈਂ ਕਿਹਾ ਇੱਕ ਦੋ ਮੈਂ ਨਾਲ ਹੀ ਲਾ ਲੈਂਦੀ ਹਾਂ ਤੇ ਇਹਦੇ ਡੈਡੀ ਨੇ ਜਦੋਂ ਖਾਣੀ ਹੋ ਉਹਨਾਂ ਨੂੰ ਆਪਾਂ ਉਦੋਂ ਹੀ ਬਣਾ ਦਾਂਗੇ ਹੈ ਨਾ ਰੋਟੀ। ਤੇ ਇੱਧਰ ਨਾਲ ਨਾਲ ਹੀ ਆਪਾਂ ਕੜਛੀ, ਮੈਨੂੰ ਇਸ ਵੀ ਨੀਚੇ ਨਾ ਲੱਗ ਜੇ ਪ੍ਰਸਾਦ, ਕਿਉਂਕਿ ਘਿਓ ਛੱਡ ਚੁੱਕਿਆ ਸੀਗਾ ਤੇ ਲਾਲ ਹੋ ਗਿਆ ਸੀ ਆਟਾ ਸੀ ਜਿਹੜਾ ਆਪਣਾ, ਉਹ ਭੁੱਜ ਕੇ ਲਾਲ ਹੋ ਗਿਆ ਸੀ ਭੁੰਨ ਕੇ। ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਨੇ ਕਰਨਾ ਸੀਗਾ ਜੀ ਇੱਧਰਲੀ ਇਹਦੇ ਵਿੱਚ ਚੀਨੀ ਪਾਉਣੀ ਸੀਗੀ। ਚਲੋ ਇਹ ਰੋਟੀ ਬਣਾ ਕੇ ਇੱਧਰ ਮੈਂ ਹੋ ਗਈ ਸੀਗੀ ਫ੍ਰੀ। ਹਰਮਨ ਨੇ ਖਾ ਲਈ ਸੀ ਰੋਟੀ, ਆਪਦੀ ਰੋਟੀ ਮੈਂ ਰੱਖਤੀ ਸੀ ਲਾ ਕੇ। ਮੈਂ ਕਿਹਾ ਪਹਿਲਾਂ ਮੈਂ ਪ੍ਰਸਾਦ ਦਾ ਹੈ ਨਾ ਕੰਪਲੀਟ ਕਰਦਾ, ਕੜਾਹ ਦਾ ਬਣਾ ਦਾ, ਫਿਰ ਮੈਂ ਉਹ ਤੋਂ ਬਾਅਦ ਦੇ ਵਿੱਚ ਆਪਦੀ ਰੋਟੀ ਖਾਊਂਗੀ। ਠੀਕ ਹੈ ਜੀ। ਤੇ ਇੱਧਰ ਪ੍ਰਸਾਦ ਆ ਜਿਹੜਾ ਤਕਰੀਬਨ ਆਪਣਾ ਬਣਨ ਵਾਲਾ ਸੀਗਾ, ਇਹਦੇ ਵਿੱਚ ਚੀਨੀ ਤੇ ਪਾਣੀ ਪਾਉਣਾ ਸੀਗਾ। ਇੱਕ ਗੈਸ 'ਤੇ ਮੈਂ ਪਾਣੀ ਹਮੇਸ਼ਾ ਪ੍ਰਸਾਦ ਦੇ ਵਿੱਚ ਗਰਮ ਕਰਕੇ ਪਾਉਂਦੀ ਹਾਂ। ਗਰਮ ਕਰਕੇ ਰੱਖਤਾ ਸੀ ਪਾਣੀ, ਇੱਕ ਗੈਸ 'ਤੇ ਆਪਾਂ ਪਾਣੀ ਗਰਮ ਕਰਨਾ ਰੱਖ ਲਿਆ ਸੀਗਾ। ਤੇ ਇੱਧਰ ਜਿਹੜਾ ਆਟਾ ਤਕਰੀਬਨ ਭੁੰਨਿਆ ਗਿਆ ਸੀਗਾ। ਤੇ ਉਹ ਤੋਂ ਬਾਅਦ ਦੇ ਵਿੱਚ ਮੈਂ ਦੂਜੇ ਉਹ 'ਤੇ ਰੱਖਤਾ। ਮੈਂ ਕਿਹਾ ਚਲੋ ਇਹ 'ਤੇ ਰੱਖ ਕੇ ਨਾ ਆਪਾਂ ਚੀਨੀ ਪਾ ਲੈਂਦੇ ਹਾਂ ਹੈ ਨਾ। ਤੇ ਹਾਂਜੀ, ਹੁਣ ਮੈਂ ਪਾ ਲਈ ਸੀ ਇਹਦੇ ਵਿੱਚ ਚੀਨੀ, ਤੇ ਚੀਨੀ ਮਿੱਠੇ ਮੁਤਾਬਕ ਜਿੰਨਾ ਕੁ ਹੈ ਨਾ ਆਪਾਂ ਨੂੰ ਮਿੱਠਾ ਚਾਹੀਦਾ ਸੀ, ਬਟ ਘਰਦਿਆਂ ਨੂੰ ਮਿੱਠਾ ਬਹੁਤ ਤੇਜ਼ ਪਸੰਦ ਆ। ਪਾਇਆ ਤਾਂ ਮੈਂ ਜ਼ਿਆਦਾ ਹੀ ਸੀ ਮਿੱਠਾ ਹੈ ਨਾ, ਦੇਖੋ ਫਿਰ ਬਾਅਦ ਦੇ ਵਿੱਚ ਦੇਖਦੇ ਹਾਂ ਵੀ ਕਿਵੇਂ ਰਹੂਗਾ ਹੈ ਨਾ। ਤੇ ਇੱਧਰ ਗਰਮ ਪਾਣੀ ਕਰਕੇ ਰੱਖਿਆ ਹੋਇਆ ਸੀ, ਉਹ ਪਾ ਲਿਆ ਸੀਗਾ ਜੀ ਮੈਂ। ਤੇ ਪ੍ਰਸਾਦ ਆ ਜਿਹੜਾ ਬਹੁਤ ਵਧੀਆ, ਗਰਮ ਪਾਣੀ ਕਰਨ ਵਾਲੀ ਸਾਡੀਆਂ ਦਾਦੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਗਰਮ ਪਾਣੀ ਕਰਕੇ ਪਾਓ ਹੈ ਨਾ, ਠੰਡੇ ਪਾਣੀ ਨਾਲ ਜੋ ਹੋਰ ਤਰ੍ਹਾਂ ਜਿਹੀ ਹੋ ਜਾਂਦਾ, ਮਤਲਬ ਕੀ ਕਹਿੰਦੇ ਹੁੰਦੇ ਨੇ, ਇਹਦੇ ਨਾਲ ਬਹੁਤ ਵਧੀਆ ਖੀਣ ਪ੍ਰਸਾਦ ਬਣਦਾ ਹੈ ਗਰਮ ਪਾਣੀ ਪਾਉਣ ਤੋਂ। ਤੇ ਠੰਡਾ ਪਾਣੀ ਅਦਰਵਾਈਜ਼ ਮੈਂ ਕਦੇ ਵੀ ਨਹੀਂ ਪਾਇਆ। ਆ ਦੇਖੋ ਜੀ, ਪ੍ਰਸਾਦ ਆ ਜਿਹੜਾ ਆਪਣਾ ਬਹੁਤ ਬਣ ਕੇ ਵਧੀਆ ਤਿਆਰ ਹੋਇਆ ਗਾ, ਦੇਖੋ ਜੀ ਹੈ ਨਾ। ਹੁਣ ਚਲੋ ਇਹ ਤੋਂ ਬਾਅਦ ਦੇ ਵਿੱਚ ਆਪਾਂ ਦੇ ਦਾਂਗੇ ਜੀ ਹਰਮਨ ਵੀ ਪਾ ਕੇ ਘਰਦਿਆਂ ਨੂੰ। ਬਹੁਤ ਵਧੀਆ ਹੋਇਆ ਜੀ, ਹੈਪੀ ਬਰਥਡੇ ਹਰਮਨ ਦਾ। ਅੱਜ ਅਸੀਂ ਸਿੰਪਲ ਸਾਦਗੀ ਉਹਦੇ ਨਾਲ ਮਨਾ ਰਹੇ ਹਾਂ। ਤੇ ਹਰਮਨ ਨੂੰ ਜੀ ਵਾਹਿਗੁਰੂ ਜੀ ਲੰਬੀਆਂ ਲੰਬੀਆਂ ਉਮਰਾਂ ਲਾਉਣ, ਚੰਗੇ ਕੰਮਾਂ ਵੱਲ ਰੱਖਣ ਹੈ ਨਾ, ਤੰਦਰੁਸਤ ਵਾਹਿਗੁਰੂ ਜੀ ਤੰਦਰੁਸਤੀਆਂ ਦੇਣ ਜੀ ਹਰਮਨ ਨੂੰ, ਤੇ ਮਾਂ ਪਿਓ ਦਾ ਆਗਿਆਕਾਰੀ ਪੁੱਤਰ ਬਣੇ ਹਰਮਨਜੋਤ ਸਿੰਘ ਜੀ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਬਲੌਗ ਸੀਗਾ ਜੀ, ਇੰਜੋਏ ਕਰਿਓ ਅੱਜ ਦੇ।